ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਵਾਰੀ ਫੇਰ ਤੋਂ ਤੁਹਾਡਾ ਆਪਣੇ ਚੈਨਲ Harman boutique 188 ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਲਓ ਜੀ, ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਪਿਆਰਾ ਜਿਹਾ ਸਟੱਫ ਦੀ ਵੀਡੀਓ ਲੈ ਕੇ ਆਏ ਹਾਂ। ਤੇ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਬਣੇ ਰਹੋ ਆਪਣੇ ਚੈਨਲ ਤੇ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸਟੱਫ ਸੈਂਡੀ ਸਿਲਕ, ਜੋ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ। ਤੇ ਲਓ ਜੀ, ਇਸ ਤਰ੍ਹਾਂ ਇਹਦੇ ਪਲੇਨ ਸੂਟ ਆ ਜਿਹੜੇ ਲਾਈਨਿੰਗ ਲੱਗ ਕੇ ਬਣ ਰਹੇ ਨੇ। ਤੇ ਲਓ ਜੀ, ਆਪਣੇ ਕੋਲੇ ਕਾਫੀ ਜਿਹੜੇ ਕਲਰ ਇਹਦੇ ਪਹੁੰਚ ਚੁੱਕੇ ਨੇ ਤੇ ਆਪਾਂ ਤੁਹਾਨੂੰ ਸਿਰਫ ਇੱਕ ਸੂਟ ਦੀ ਕੁਆਲਿਟੀ ਚੈੱਕ ਕਰਾਵਾਂਗੇ, ਕਿਉਂਕਿ ਆਪਾਂ ਜਿਹੜੀ ਸਟੇਟਸ ਤੇ ਡੇਲੀ ਜਿਹੜੀ ਆਪਾਂ ਵੀਡੀਓ ਪਾ ਹੀ ਦਿੰਨੇ ਹੁੰਦੇ ਆ, ਹਨਾ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਜਿਹੜੇ ਇਹਦੇ ਕਲਰ ਤਾਂ ਸ਼ੋਅ ਕਰ ਹੀ ਦਿੱਤੇ ਸੀਗੇ ਤੇ ਬੁਕਿੰਗ ਵੀ ਇਹਨਾਂ ਦੀ ਬਹੁਤ ਜ਼ਿਆਦਾ, ਕਿਉਂਕਿ ਕੱਲ੍ਹ ਆਪਾਂ ਤਕਰੀਬਨ 40 ਸੂਟ ਦੇ ਆਸ-ਪਾਸ ਬੁਕਿੰਗ ਲਈ ਸੀ। ਤੇ ਲਓ ਜੀ, 40 ਕੁ ਆਪਾਂ ਇਹਦੇ ਹਰ ਇੱਕ ਸਾਰੇ ਕਲਰ ਮੰਗਾਏ ਸੀ, ਜੋ ਕਿ ਆਪਣੇ ਕੋਲ ਸਟਾਕ ਆਊਟ ਹੋ ਚੁੱਕੇ ਨੇ। ਇਹ ਸੂਟ ਵੀ ਸਾਰੇ ਬੁੱਕ ਨੇ, ਪਾਸ ਜਾਣਾ ਇਹਨਾਂ ਨੇ। ਤੇ ਲਓ ਜੀ, ਉਸ ਤੋਂ ਪਹਿਲਾਂ ਆਪਾਂ ਇੱਕ ਦੀ ਵੀਡੀਓ ਬਣਾ ਲਈ ਸੀ ਤੇ ਹੋਰ ਸਟੱਫ ਆ ਜਿਹੜਾ ਆਰਡਰ ਕੀਤਾ ਹੋਇਆ, ਜਿਵੇਂ ਨਾਲ ਦੀ ਨਾਲ ਆਪਣੇ ਕੋਲੇ ਹੋਰ ਕਲਰ ਦੇਖੋ ਇੱਕ ਦੋ ਦਿਨਾਂ ਵਿੱਚ ਆ ਜਾਣਗੇ ਤੇ ਤੁਹਾਡੀ ਬੁਕਿੰਗ ਆ ਜਿਹੜੀ ਫੇਰ ਸ਼ੁਰੂ ਹੋ ਜੂਗੀ ਲੈਣੀ ਆਪਾਂ। ਤੇ ਲਓ ਜੀ, ਇਹ ਸੂਟ ਦੇ ਸਟੱਫ ਬਾਰੇ, ਕਿਉਂਕਿ ਬਹੁਤ ਜ਼ਿਆਦਾ ਭੈਣਾਂ ਜਿਹੜੀਆਂ ਆਨਲਾਈਨ ਆਪਾਂ ਤੋਂ ਸੂਟ ਮੰਗਵਾਉਂਦੀਆਂ, ਉਹਨਾਂ ਦੀ ਇੱਕੋ ਹੀ ਇਹ ਹੁੰਦਾ ਵੀ ਸਾਨੂੰ ਥੋੜ੍ਹਾ ਜਿਹਾ ਸਟੱਫ ਬਾਰੇ ਦੱਸਿਆ ਜਾਵੇ, ਕਿਉਂਕਿ ਆਨਲਾਈਨ 'ਚ ਪਤਾ ਕੀ ਹੁੰਦਾ, ਜਦੋਂ ਚੀਜ਼ ਘਰੇ ਜਾਂਦੀ ਹੈ ਕਈ ਵਾਰੀ ਉਹ ਜੇ ਆਪਾਂ ਸਹੀ ਭੇਜਦੇ ਹਾਂ ਫਿਰ ਤਾਂ ਉਹ ਚੀਜ਼ ਦੀ ਕੋਈ ਕੰਪਲੇਂਟ ਨਹੀਂ ਹੁੰਦੀ। ਜੇ ਆਪਾਂ ਦਿਖਾਉਂਦੇ ਕੁਛ ਹੋਰ ਆ, ਭੇਜਦੇ ਕੁਛ ਹੋਰ ਆ, ਉੱਥੇ ਜਿਹੜਾ ਹਰ ਇੱਕ ਭੈਣ ਮੇਰੀ ਨਿਰਾਸ਼ ਹੁੰਦੀ ਹੈ, ਹਨਾ। ਤੇ ਪਰ ਆਪਣਾ ਉਹ ਕੰਮ ਹੈ ਨਹੀਂ, ਆਪਾਂ ਹਰ ਇੱਕ ਚੀਜ਼ ਦੀ ਜਦੋਂ ਤੁਸੀਂ ਕਿਸੇ ਵੀ ਚੀਜ਼ ਦਾ ਕਮੈਂਟ ਕਰਦੇ ਹੋ ਤਾਂ ਉਸ 'ਤੇ ਇੱਕ ਵੀਡੀਓ ਜ਼ਰੂਰ ਬਣਾਉਂਦੇ। ਤੇ ਲਓ ਜੀ, ਇਸ 'ਤੇ ਵੀ ਅੱਜ ਆਪਾਂ ਇਸੇ ਲਈ ਵੀਡੀਓ ਬਣਾਈ ਹੈ, ਕਿਉਂਕਿ ਵੈਸੇ ਆਪਣੀ ਇੰਸਟਾਗ੍ਰਾਮ ਅਕਾਊਂਟ 'ਤੇ ਤੇ YouTube 'ਤੇ ਇਹਨਾਂ ਦੀ ਵੀਡੀਓ ਦੇਖੋ ਅਪਲੋਡ ਹੁੰਦੀਆਂ ਰਹਿੰਦੀਆਂ ਨੇ। ਤੇ ਲਓ ਜੀ, ਗੱਲ ਕਰਨ ਲੱਗੇ ਹਾਂ ਸਟੱਫ ਦੀ, ਕਿਉਂਕਿ ਬਹੁਤ ਤਰ੍ਹਾਂ 'ਚ ਦੇਖੋ ਸਟੱਫ ਇਹ ਆ ਰਿਹਾ, ਹਨਾ। ਹਰ ਇੱਕ ਦੀ ਕੁਆਲਿਟੀ ਇੱਕ ਨਾਲ ਨਾ ਲਾਇਆ ਕਰੋ, ਜਿਵੇਂ ਕਿ ਕੋਈ ਕਹਿੰਦਾ ਅਸੀਂ 550 ਦਾ ਲਿਆਂਦਾ ਜੀ, ਅਸੀਂ 300 ਦਾ ਲਿਆਂਦਾ, ਹਨਾ, ਤੁਸੀਂ ਮਹਿੰਗਾ ਲਗਾ ਰਹੇ ਹੋ, ਤੇ ਉਹ ਚੀਜ਼ ਨਹੀਂ ਹੁੰਦੀ, ਕਿਉਂਕਿ ਜਿੰਨੀ ਕੁ ਥੋੜ੍ਹਾ ਜਿਹਾ ਚੀਜ਼ ਦੀ ਪ੍ਰਾਈਸ ਵੱਧ ਹੋਊਗੀ, ਕੱਪੜਾ ਉਨਾ ਹੀ ਜ਼ਿਆਦਾ ਜਿਹੜਾ ਬੈਸਟ ਹੋਊਗਾ। ਤੇ ਇੰਨੀ ਕੁ ਜਿਹੜੀ ਚੀਜ਼ ਆ ਜ਼ਰੂਰ ਧਿਆਨ 'ਚ ਰੱਖਿਆ ਕਰੋ। ਤੇ ਚਲੋ ਜੀ, ਇਹ ਸਟੱਫ ਬਾਰੇ ਦੱਸਦੇ ਹਾਂ, ਇਹਦੀ ਆਪਾਂ ਤੁਹਾਨੂੰ ਰੇਂਜ ਪਹਿਲਾਂ ਦੱਸ ਦਿੰਦੇ ਹਾਂ। ਤੇ ਲਓ ਜੀ, ਇਹ 750 ਤੁਹਾਨੂੰ 5 ਮੀਟਰ ਸਟੱਫ ਆ ਜਿਹੜਾ ਤੁਹਾਡੇ ਘਰ ਤੱਕ ਡਿਲੀਵਰ ਹੋਊਗਾ। ਸ਼ਿਪਿੰਗ ਚਾਰਜ ਜਿਹੜੇ ਐਕਸਟਰਾ ਹੋਣਗੇ ਉਹ ਤੁਹਾਡੇ ਹੋਣਗੇ। ਤੇ ਲਓ ਜੀ, ਚੈੱਕ ਕਰੋ, ਇਹਦੀ ਸਟੱਫ ਦੀ ਜਿਹੜੀ ਸ਼ਾਈਨ ਹੈ ਤੇ ਜਦੋਂ ਇਹ ਸੂਟ ਬਣਦਾ, ਕਿਉਂਕਿ ਇਹਦੇ ਤੇ ਵਰਕ ਕਰਾਉਣਾ ਜਾਂ ਨਾ ਕਰਾਉਣਾ ਤੁਹਾਡੀ ਚੁਆਇਸ ਹੈ, ਹਨਾ। ਇਹਨੂੰ ਸਿੰਪਲ ਵੱਧ ਤਾਂ ਇਹ ਸਿੰਪਲ ਸੂਟ ਹੀ ਰੈਡੀ ਹੋ ਰਹੇ ਨੇ ਤੇ ਆਪਾਂ ਪਿੱਛੋਂ ਇੱਕ ਇਹਦੀ ਵੀਡੀਓ ਵੀ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਸਿੰਪਲ ਸੂਟ ਆ ਜਿਹੜੇ ਇਹ ਬਣ ਰਹੇ ਨੇ ਲਾਈਨਿੰਗ ਲਾ ਕੇ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਜਿਹੜੇ ਇਹਨਾਂ ਦੇ ਰੈਡੀ ਹੋ ਰਹੇ ਨੇ। ਤੇ ਬਾਕੀ ਕੋਈ ਵੀ ਚੀਜ਼ ਜਦੋਂ ਟਰੈਂਡ 'ਚ ਚੱਲਦੀ ਹੈ, ਦੇਖੋ ਹਰ ਇੱਕ ਚੀਜ਼ ਉਹ ਸੋਹਣੀ ਹੁੰਦੀ ਹੈ, ਹਨਾ। ਤੇ ਬਾਕੀ ਇਹ ਕੱਪੜੇ 'ਚ ਦੇਖੋ ਸ਼ਾਈਨ ਹੀ ਬਹੁਤ ਜ਼ਿਆਦਾ ਹੈਗੀ ਤੇ ਬਹੁਤ ਰੰਗ ਆ ਜਿਹੜੇ ਉਹ ਵੀ ਇਹ 'ਚ ਬਹੁਤ ਜ਼ਿਆਦਾ ਪਿਆਰੇ ਕਲਰ ਆਉਂਦੇ ਨੇ। ਤੇ ਲਓ ਜੀ, ਲਾਈਨਿੰਗ ਲਾ ਕੇ ਸੂਟ ਦੀ ਕੋਈ ਵੱਖਰੀ ਗ੍ਰੇਸ ਹੈ ਜਿਹੜੀ ਆਉਂਦੀ ਹੈ। ਇਹ 'ਚ ਆਪਣੇ 'ਚ ਦੋ ਤਰ੍ਹਾਂ ਦੇ ਸਟੱਫ ਆਏ ਨੇ, ਇੱਕ ਵਾ ਆਪਣੇ ਕੋਲ ਇਹ ਪਲੇਨ 'ਚ ਆਇਆ ਤੇ ਇੱਕ ਆਪਣੇ 'ਚ ਇਸ ਤਰ੍ਹਾਂ ਸਿੱਪੀ ਵਾਲਾ ਸਟੱਫ ਆਇਆ। ਦੇਖੋ ਹੈ ਇਹ ਵੀ ਇਹੀ ਚੀਜ਼ ਸੈਂਡੀ ਸਿਲਕ ਤੇ ਇਹ 'ਚ ਥੋੜ੍ਹੀ ਜਿਹੀ ਦੇਖੋ ਇਹ ਵਾਲੀ ਸਿੱਪੀ ਲਗਾ ਕੇ ਆਈ ਹੈ। ਤੇ ਲਓ ਜੀ, ਸਟੱਫ ਐਡਾ ਕੁ ਜ਼ਿਆਦਾ ਸੋਹਣਾ ਜਦੋਂ ਲਾਈਨਿੰਗ ਲੱਗ ਕੇ ਇਹਨੇ ਬਣਨਾ, ਤੁਸੀਂ ਜਿਹੜਾ ਸੂਟ ਆ ਇਹ ਆਪਣੇ ਤੋਂ, ਕਿਉਂਕਿ ਜਿਹੜਾ ਸਟੱਫ ਹੁੰਦਾ ਆਪਣਾ ਇੱਕ ਦਿਨ ਦੋ ਦਿਨਾਂ 'ਚ ਵਿੱਚ ਦੇਖੋ ਜਿੰਨੇ ਕੁ ਸੂਟ ਆਪਾਂ ਲੈ ਕੇ ਆਉਂਦੇ ਹਾਂ ਸਟਾਕ ਆਊਟ ਹੋ ਜਾਂਦਾ। ਇਸ ਲਈ ਸੂਟ ਆ ਜਿਹੜੇ ਥੋੜ੍ਹਾ ਜਿਹਾ ਜਲਦੀ ਬੁੱਕ ਕਰਨਾ ਤੇ ਜਿਵੇਂ ਹੀ ਜਿਹੜੀ ਭੈਣ ਦੀ ਮੇਰੇ ਦੀ ਪਹਿਲਾਂ ਪੇਮੈਂਟ ਆਊਗੀ, ਉਸੇ ਤਰ੍ਹਾਂ ਹੀ ਉਹਨਾਂ ਦੇ ਸੂਟ ਆ ਜਿਹੜੇ ਬੁੱਕ ਹੋ ਜਾਣਗੇ ਤੇ ਨਾਲ ਦੀ ਨਾਲ ਜਿਹੜੇ ਆਪਣੇ ਕੋਲੋਂ ਇੱਥੋਂ ਡਿਲੀਵਰ ਹੋ ਜਾਂਦੇ ਨੇ। ਤੇ ਲਓ ਜੀ, ਇਹ ਆਪਾਂ ਛੋਟੀ ਜਿਹੀ ਵੀਡੀਓ ਬਣਾਈ ਹੈ ਇੱਕ, ਜਿਹੜੀਆਂ ਮੇਰੀਆਂ ਭੈਣਾਂ ਦਾ ਸੀਗਾ ਵੀ ਇਹ ਕੱਪੜਾ ਹਾਰਡ ਨਾ ਹੋਵੇ। ਕੱਪੜਾ ਲਓ ਜੀ, ਬਹੁਤ ਜ਼ਿਆਦਾ ਸੌਫਟ ਕੱਪੜਾ ਤੇ ਜਦੋਂ ਪਹਿਨੋਗੇ ਉਹ ਨਹੀਂ ਹੈਗਾ ਵੀ ਇਹਦਾ ਕੋਈ ਤੰਦ ਤੁਹਾਡੇ ਚੁਭੂਗਾ ਤੇ ਆਪਾਂ ਗਾਰੰਟੀ ਤੇ ਕੋਈ ਵੀ ਚੀਜ਼ ਤੁਹਾਡੇ ਤੱਕ ਪਹੁੰਚਦੇ ਹੁੰਦੇ ਹਾਂ। ਤੇ ਲਓ ਜੀ, ਬਹੁਤ ਪਿਆਰਾ ਕੱਪੜਾ, ਜੋ ਆਪਣੇ ਤੋਂ ਬਾਏ ਕਰੋਗੇ, ਜਿੱਦਾਂ ਤੁਹਾਨੂੰ ਆਪਾਂ ਵੀਡੀਓ 'ਚ ਦੱਸਿਆ ਸੇਮ ਉੱਦਾਂ ਹੀ ਕੱਪੜਾ ਤੁਹਾਡੇ ਕੋਲ ਜਾ ਕੇ ਨਿਕਲੂਗਾ। ਤੇ ਚਲੋ ਜੀ, ਛੋਟੀ ਜਿਹੀ ਵੀਡੀਓ ਬਣਾਈ ਹੈ, ਹਨਾ। ਤੇ ਬਾਕੀ ਅੱਜ ਨਵੇਂ ਸੂਟ ਦੀ ਵੀਡੀਓ ਲੈ ਕੇ ਆਵਾਂਗੇ ਜੋ ਕਿ ਆਪਣਾ ਵਰਕ ਹੋ ਰਿਹਾ, ਬਸ ਬਾਜੂ ਵਰਕ ਰਹਿ ਗਏ ਨੇ ਤੇ ਇਸ ਤਰ੍ਹਾਂ ਕਲੀਆਂ ਤੇ ਪਾਈਆਂ ਨੇ। ਇਹਨਾਂ ਸੂਟਾਂ ਨੂੰ ਵੀ ਤੁਸੀਂ ਇਸ ਤਰ੍ਹਾਂ ਦੇਖੋ ਹਲਕਾ ਜਿਹਾ ਟੱਚ ਦੇ ਕੇ ਵੀ ਤਿਆਰ ਕਰਵਾ ਸਕਦੇ ਹੋ, ਪਲੇਨ ਵੀ ਜਿਹੜੇ ਰੈਡੀ ਕਰਵਾ ਸਕਦੇ ਹੋ। ਤੇ ਚਲੋ ਜੀ, ਛੋਟੀ ਜਿਹੀ ਵੀਡੀਓ ਤੇ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਨਵਾਂ ਜਾਂ ਹੋਰ ਕੋਈ ਸਟੱਫ ਲੈ ਕੇ। ਤੇ ਇਸ ਸਟੱਫ ਨੂੰ ਆਰਡਰ ਕਰਨ ਲਈ ਆਪਣੇ ਦਿੱਤੇ ਹੋਏ ਨੰਬਰਾਂ ਤੇ ਸਕਰੀਨਸ਼ਾਟ ਲੈ ਕੇ ਆਪਣੇ ਮਨਪਸੰਦ ਦਾ ਕਲਰ ਤੁਸੀਂ ਜਿਹੜਾ ਦੱਸ ਦਿਓ, ਨਾਲ ਦੀ ਨਾਲ ਤੁਹਾਨੂੰ ਉਸ ਦੀ ਫੋਟੋ ਆਪਾਂ WhatsApp ਤੇ ਪਾ ਦਾਂਗੇ, ਹਨਾ। ਤੇ ਜਿੱਥੇ ਵੀ ਤੁਸੀਂ ਆਪਾਂ ਨੂੰ ਮੈਸੇਜ ਕਰੋਗੇ ਤੇ ਪਲੀਜ਼ ਕਾਲ ਥੋੜ੍ਹੀ ਜਿਹੀ ਘੱਟ ਕਰਿਆ ਕਰੋ, ਕਿਉਂਕਿ ਕਾਲ ਦਾ ਵੀ ਆਪਾਂ ਇੱਕ ਟਾਈਮ ਰੱਖਾਂਗੇ, ਕਿਉਂਕਿ ਭੈਣਾਂ ਮੇਰੀਆਂ 9 ਵਜੇ 10 ਵਜੇ ਤੱਕ ਰਾਤ ਨੂੰ ਕਾਲ ਕਰਦੀਆਂ ਰਹਿੰਦੀਆਂ ਤੇ ਉਹ ਚੀਜ਼ ਆਪਾਂ ਜਿਹੜੀ ਹੁਣ ਘੱਟ ਕਰਾਂਗੇ ਤੇ ਆਪਾਂ ਕਾਲ ਦਾ ਇੱਕ ਟਾਈਮ ਰੱਖਾਂਗੇ 10 ਤੋਂ ਲੈ ਕੇ 11 ਵਜੇ ਤੱਕ, ਜਿਹੜੀ ਤੁਹਾਡੀ ਕਾਲ ਅਟੈਂਡ ਕਰਕੇ ਆਪਾਂ ਤੁਹਾਡੇ ਸੂਟ ਆ ਜਿਹੜੇ ਬੁੱਕ ਕਰਿਆ ਕਰਾਂਗੇ ਡੇਲੀ। ਉਸ ਤੋਂ ਬਾਅਦ ਜਿਹੜੀ ਕੋਈ ਆਪਾਂ ਵਰਕ ਦੀ ਸਟਾਰਟਿੰਗ ਕਰਾਂਗੇ। ਤੇ ਚਲੋ ਜੀ, ਇਸ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। Thank you.